ਅੱਜ Lions Club Tanda ਗੌਰਵ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਪਲਾਂਟੇਸ਼ਨ ਦੀ ਸਾਡਾ ਪ੍ਰੋਜੈਕਟ ਹੈਗਾ, ਉਹ ਕੀਤਾ। ਅੱਜ ਅਸੀਂ ਲੋਕੇਸ਼ਨ ਐਮੀਨੈਂਸ ਸਕੂਲ Tanda ਨੂੰ ਚੁਣਿਆ। ਪ੍ਰਿੰਸੀਪਲ ਸਾਹਿਬ ਦੇ ਸਹਿਯੋਗ ਦੇ ਨਾਲ, ਸਾਰੇ ਸਟਾਫ ਮੈਂਬਰਾਂ ਦੇ ਸਹਿਯੋਗ ਦੇ ਨਾਲ Lions Club Tanda ਗੌਰਵ ਨੇ ਅੱਜ ਇੱਥੇ ਟਰੀ ਪਲਾਂਟੇਸ਼ਨ ਕੀਤੀ ਹੈ। ਤੇ ਇਸ ਦੇ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਕਿ ਸ਼ਿਮਲਾ ਪਹਾੜੀ ਵਿੱਚ ਵਨ ਵਿਭਾਗ ਵੱਲੋਂ ਲਗਭਗ 500 ਬੂਟੇ ਆਏ ਹੋਏ ਆ। ਜਿਹੜੇ ਜਿਹੜੇ ਵੀ ਕੋਈ ਬੰਦਾ ਆਪਣੇ ਆਲੇ ਦੁਆਲੇ ਬੂਟਾ ਲਗਾਉਣਾ ਚਾਹੁੰਦਾ, ਉਹ ਸ਼ਿਮਲਾ ਪਹਾੜੀ ਤੋਂ ਬੂਟਾ ਇੱਕ ਦੋ ਦਿਨਾਂ ਦੇ ਵਿੱਚ ਕਲੈਕਟ ਕਰਕੇ ਆਪਣੇ ਏਰੀਏ ਦੇ ਵਿੱਚ ਬੂਟਾ ਲਾਵੇ ਤੇ ਟਾਂਡੇ ਨੂੰ ਹਰਾ ਭਰਾ ਬਣਾਵੇ। ਧੰਨਵਾਦ ਜੀ।
ਕਲੱਬ Tanda ਗੌਰਵ ਵੱਲੋਂ ਵਾਤਾਵਰਨ ਸੰਭਾਲਣ ਦੇ ਸੰਬੰਧ ਵਿੱਚ ਸਕੂਲ ਆਫ ਐਮੀਨੈਂਸ ਵਿੱਚ ਪੌਦੇ ਲਗਾਏ ਗਏ। ਮੈਂ ਆਪਣੇ ਵੱਲੋਂ, ਸਟਾਫ ਵੱਲੋਂ ਇਹਨਾਂ ਦਾ, ਕਲੱਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੇ ਜਿਹੜੇ ਵੱਖ-ਵੱਖ ਵਿਕਾਸ ਕੰਮ ਚੱਲ ਰਹੇ ਆ, ਇਹ ਕਲੱਬ ਵੱਧ ਚੜ੍ਹ ਕੇ ਸਾਡੇ ਇਸ ਵਿਕਾਸ ਕੰਮਾਂ ਦੇ ਵਿੱਚ ਵੀ ਹਿੱਸਾ ਪਾਊਗਾ। ਧੰਨਵਾਦ।